ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਹਰਵੀਰ ਦਾ ਮਾਮਲਾ ਅਜੇ ਠੰਡਾ ਵੀ ਨਹੀਂ ਹੋਇਆ ਸੀ ਕਿ ਹੁਸ਼ਿਆਰਪੁਰ ਨਾਲ ਲੱਗਦੇ ਪਿੰਡ ਬਾਗਪੁਰ ਤੋਂ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ। ਇੱਕ ਪ੍ਰਵਾਸੀ ਨੇ ਇੱਕ ਬੱਚੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਹੈ। ਇੱਕ ਲੰਘਦੀ ਔਰਤ ਨੇ ਰੌਲਾ ਪਾਇਆ ਅਤੇ ਪ੍ਰਵਾਸੀ ਨੂੰ ਫੜ ਲਿਆ। ਪਿੰਡ ਵਾਸੀਆਂ ਨੇ ਤੁਰੰਤ ਹਰਿਆਣਾ ਪੁਲਿਸ ਨੂੰ ਸੂਚਿਤ ਕੀਤਾ, ਜਿਸ ਨੇ ਮੌਕੇ ਤੇ ਪਹੁੰਚ ਕੇ ਉਸ ਨੂੰ ਫੜ ਲਿਆ। ਪਿੰਡ ਵਾਸੀਆਂ ਨੇ ਦੱਸਿਆ ਕਿ ਪ੍ਰਵਾਸੀ ਇੱਕ ਅਪਾਹਜ ਬੱਚੇ ਨਾਲ ਦੁਰਵਿਵਹਾਰ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ।
ਮੈਂ ਦੇਖਿਆ ਨਹੀਂ ਸੀ ਪਹਿਲਾਂ ਇਹਨੂੰ। ਇਹ ਬੱਚਾ ਜਿਹੜਾ ਚੀਕਦਾ ਪਿਆ ਸੀਗਾ ਜ਼ੋਰ ਜ਼ੋਰ ਨਾਲ, ਬੱਚੇ ਨੇ ਮੈਨੂੰ ਦੇਖਿਆ ਹੋਊਗਾ, ਪਹਿਲਾਂ ਇਹਦਾ ਮੂੰਹ ਘੁੱਟਿਆ ਹੋਊਗਾ, ਫਿਰ ਉਹਦੀਆਂ ਦੋ ਬਾਜਾਂ ਨਿਕਲੀਆਂ, ਭੂਆ ਬਚਾ ਲਾ ਮੈਨੂੰ, ਭੂਆ ਬਚਾ ਲਾ, ਮੇਰੇ ਨਾਲ ਗਲਤ ਕੰਮ ਕਰਨ ਲੱਗਾ ਇਹ। ਏਦਾਂ ਬੋਲਿਆ ਵੀ ਮੈਨੂੰ ਠੋਕਣਾ ਇਹਨੇ। ਇਹ ਬੱਚੇ ਨੇ ਕਿਹਾ ਵੀ, ਕਹਿੰਦਾ ਵੀ ਤੈਨੂੰ ਠੋਕਣਾ, ਜਿੱਦਾਂ ਇਹਨੇ ਕਿਹਾ। ਫੇਰ ਜਾ ਕੇ ਮੈਂ ਬਚਾਇਆ, ਮੇਰੇ ਤੋਂ ਛੁੱਟ ਕੇ ਭੱਜ ਗਿਆ। ਮੁੜ ਕੇ ਘਰੇ ਆਇਆ, ਪਿੱਛੇ ਘਰੇ ਆਈ, ਇਹ ਪਿੱਛੇ ਜੰਗਲ ਚ ਲੁਕੋਇਆ ਸੀ। ਉਧਰੋਂ ਦੇਖੋ ਮੇਰੇ ਪੈਰਾਂ ਨੂੰ ਮਿੱਟੀ।
ਜਦੋਂ ਮਕਾਨ ਮਾਲਕ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਪ੍ਰਵਾਸੀ ਕੁਝ ਦਿਨ ਪਹਿਲਾਂ ਹੀ ਇੱਥੇ ਆਇਆ ਸੀ ਅਤੇ ਉਸ ਦਾ ਕੋਈ ਰਿਕਾਰਡ ਨਹੀਂ ਹੈ। ਉਹਨਾਂ ਨੇ ਕਿਹਾ ਕਿ ਉਸ ਕੋਲੋਂ ਆਧਾਰ ਕਾਰਡ ਜਮ੍ਹਾਂ ਕਰਵਾਉਣ ਲਈ ਦਸ ਦਿਨ ਦਾ ਸਮਾਂ ਦਿੱਤਾ ਗਿਆ ਸੀ, ਪਰ ਹੁਣ ਤੱਕ ਕੁਝ ਨਹੀਂ ਕੀਤਾ ਗਿਆ। ਪ੍ਰਵਾਸੀ ਆਪਣੇ ਮਾਪਿਆਂ ਨਾਲ ਰਹਿ ਰਿਹਾ ਸੀ।
ਜਿਹੜਾ ਭਈਆ ਤੁਹਾਡੇ ਕੋਲ ਰਹਿ ਰਿਹਾ ਸੀ?
ਇਸ
ਹਾਂਜੀ।
ਕੀ ਨਾਮ ਇਹਦਾ?
ਇਹ ਨਾ ਹੀ ਪਤਾ ਜੀ। ਇਹਨੇ ਕੋਈ ਪੇਪਰ ਹਾਲੇ ਪੰਜ ਦਸ ਦਿਨ ਨਹੀਂ ਹੋਏ।
ਕਿੰਨੀ ਦੇਰ ਤੋਂ? ਤੇ ਭਾਜੀ ਅ, ਇੰਨੀ ਦੇਰ ਦਾ ਰੋਲਾ ਪਿਆ ਹੁਸ਼ਿਆਰਪੁਰ, ਐਡਾ ਵੱਡਾ ਕਾਂਡ ਹੋ ਚੁੱਕਾ ਹੈ, ਤੁਸੀਂ ਹਜੇ ਵੀ ਇਹ ਕਿਉਂ ਨਹੀਂ ਇਹ ਸਮਝ ਰਹੇ?
ਭਾਜੀ, ਇਹਨਾਂ ਨੂੰ ਕਿਹਾ ਸੀ ਅਸੀਂ, ਇਹ ਕਹਿੰਦੇ ਪੰਜ ਦਿਨਾਂ ਬਾਅਦ ਸਾਨੂੰ ਪੇਪਰ ਮਿਲਣੇ। ਨਿਹੰਗ ਆਏ ਸੀਗੇ, ਉਹ ਟਾਈਮ ਦੇ ਕੇ ਗਏ ਸੀ ਇਹਨਾਂ ਨੂੰ, ਠੀਕ ਨਹੀਂ? ਇਹਨਾਂ ਨੂੰ ਮਹੀਨੇ ਦਾ ਟਾਈਮ ਦੇ ਦਿੱਤਾ ਸੀ, ਮੈਂ ਦਿੱਤਾ ਪੰਦਰਾਂ ਦਿਨ ਦਾ ਟਾਈਮ, ਠੀਕ ਹੈ ਨਾ? ਇਹਨੇ ਪੰਜ ਦਿਨ ਰਹਿੰਦੇ ਕਿਨੇ ਪੰਜ ਦਿਨਾਂ ਬਾਅਦ ਸਾਨੂੰ ਪੇਪਰ ਦੇਣੇ ਸੀਗੇ।
ਭਾਜੀ, ਸਰਕਾਰ ਵੀ ਕਹਿੰਦੀ ਜਦੋਂ ਕੋਈ ਕਿਰਾਏਦਾਰ ਰੱਖਦੇ ਪਹਿਲਾਂ ਵੈਰੀਫਿਕੇਸ਼ਨ ਕਰਾਓ, ਉਹਦਾ ਆਧਾਰ ਕਾਰਡ ਲਓ ਤਾਂ ਲਓ।
ਭਾਜੀ ਫਿਰ ਮੈਂ ਤੁਹਾਡੀ ਗੱਲ ਮੈਂ ਮੰਨਦਾ, ਬਾਕੀਆਂ ਦੇ ਹੈਗੇ ਆ।
ਕੋਈ ਆਧਾਰ ਕਾਰਡ ਵਗੈਰਾ ਲਿਆ?
ਇਹਦਾ ਇਹ ਸਾਡੇ ਕੋਲ ਦਸ ਦਿਨ ਹੋਏ ਆ ਆਏ ਨੂੰ, ਬਸ ਮੇਰੇ ਤੋਂ ਨਹੀਂ ਰਹਿੰਦਾ ਸੀ।
ਭਾਜੀ ਪਰ ਬਾ- ਭਾਜੀ ਫਰਜ਼
ਇਹ ਫੈਕਟਰੀ ਕਰਦਾ।
ਭਾਜੀ ਜਦੋਂ ਮਾਲਕ ਮਕਾਨ ਰੱਖਦਾ ਆਧਾਰ ਕਾਰਡ ਵਗੈਰਾ ਉਹ ਤਾਂ ਲੈਂਦਾ ਹੀ ਆ।
ਭਾਜੀ, ਮੈਂ ਤੁਹਾਡੀ ਗੱਲ ਸਮਝਦਾ, ਉਦੋਂ ਨਿਹੰਗ ਆਏ ਨਾ, ਉਹ ਕਹਿੰਦੇ ਇਹਨਾਂ ਕੋਲ ਪੇਪਰ ਮੰਗਾ ਕੇ ਸਾਨੂੰ ਦਿਓ।
ਹੁਣ ਉਹਨੇ ਕਾਂਡ ਕਰਦਾ ਨੱਠ ਜਾਂਦਾ ਤੇ ਕੌਣ ਜ਼ਿੰਮੇਵਾਰ ਹੁੰਦਾ?
ਤੁਹਾਡੀ ਸਮਝਦਾ ਗੱਲ, ਠੀਕ ਹੈ ਨਾ ਜੀ?
ਜੀ।
ਭਾਜੀ, ਉਹ ਕਹਿੰਦੇ ਪੰਜ ਦਿਨਾਂ ਬਾਅਦ ਡਾਕੂਮੈਂਟ।
ਭਾਜੀ, ਉਹ ਪੰਜ ਦਿਨਾਂ ਬਾਅਦ ਸਾਨੂੰ ਦੇ ਦੇਣੇ ਡਾਕੂਮੈਂਟ ਕੋਈ ਭਰਾ ਮੇਰਾ ਜੀ।
ਤੁਸੀਂ ਤੁਸੀਂ ਕੌਣ ਭਾਜੀ?
ਨਾ, ਇਹਨਾਂ ਦਾ ਭਰਾ ਨਹੀਂ।
ਅੱਛਾ, ਨਹੀਂ ਫਿਰ ਤੁਹਾਡਾ ਫਰਜ਼ ਨਹੀਂ ਬਣਦਾ ਕਿ ਪੰਜ ਦਿਨ ਜਾਂ ਦਸ ਦਿਨ ਜਿਸ ਦਿਨ ਰੱਖਦੇ ਉਸ ਦਿਨ ਆਧਾਰ ਕਾਰਡ ਤੁਹਾਨੂੰ ਲੈਣਾ ਚਾਹੀਦਾ ਹੈਗਾ।
ਹਾਂਜੀ। ਭਾਜੀ, ਪਰਸੋਂ ਦਾ ਅਸੀਂ ਆਏ ਆ।
ਮਾਰੇ ਆਹ ਦੇਖੋ, ਕੋਈ ਬੰਦਾ ਰਹੇ, ਉਹ ਕਹਿੰਦੇ ਪੰਜ ਦਿਨ ਸਾਨੂੰ ਦਿਓ, ਸਾ- ਅਸੀਂ ਪ੍ਰੂਫ ਦੇ ਦਿੰਦੇ ਆ।
ਨਹੀਂ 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 ਭਾਜੀ, ਐਡਾ ਵੱਡਾ ਕਾਂਡ ਪਹਿਲਾਂ ਹੁਸ਼ਿਆਰਪੁਰ 'ਚ ਹੋਇਆ ਤੇ ਤੁਹਾਨੂੰ ਹਜੇ ਤੱਕ ਵੀ ਸੇਧ ਨਹੀਂ ਮਿਲੀ ਉਸ ਚੀਜ਼ ਦੀ।
ਭਾਜੀ, ਅਸੀਂ ਮੰਨਦੇ ਆ ਤੁਹਾਡੇ ਆਪ, ਬਾਕੀ ਪ੍ਰੂਫ ਲਿਓ ਸਾਰਿਆਂ ਦੇ।
ਨਹੀਂ ਭਾਜੀ, ਮਿਲੀ ਉਹ ਮਹਾਰਾਜ, ਗੱਲ ਏਦਾਂ ਕਿ ਸਾਰਿਆਂ ਦੇ ਹੈਗੇ ਆ ਇਹ।
ਇਹ ਤਾਂ ਪੰਜ ਦਸ ਦਿਨ।
ਇਸ ਦੌਰਾਨ ਜਾਂਚ ਅਧਿਕਾਰੀ ਨੇ ਦੱਸਿਆ ਕਿ
ਇੱਕ ਅਮ, ਅਪਾਹਜ ਬੱਚੇ ਨੂੰ ਇਹ ਚੱਕ ਕੇ ਲੈ ਗਏ ਆ ਤੇ ਇਹਨੂੰ ਅਸੀਂ ਆਏ ਆ, ਇਹ ਤਾਂ ਹੁਣ ਥਾਣੇ ਜਾ ਕੇ ਤੇ ਕਾਰਵਾਈ ਕਰਦੇ ਆ ਜੀ, ਪੁੱਛ ਪੜਤਾਲ ਕਰਦੇ ਆ।
ਇਹ ਕੌਣ ਹੈਗਾ ਪ੍ਰਵਾਸੀ ਇਹ?
ਪ੍ਰਵਾਸੀ ਹੈ ਜੀ ਇਹ।
ਇਹ ਕਿੱਥੇ ਕੰਮ ਕਰਦਾ, ਕੁਝ ਪਤਾ ਲੱਗਾ ਕੋਈ ਨਾਮ
ਇਹ ਨਹੀਂ ਪਤਾ ਲੱਗਿਆ ਜੀ
ਵਿਹਲਾ ਹੀ ਫਿਰਦਾ ਜੀ।
ਵਗੈਰਾ?
ਕੋਈ।
ਇਹ ਕਿਹੜਾ ਪਿੰਡ ਹੈਗਾ ਜੀ?
ਇਹ ਬਾਗਪੁਰ ਹੈ ਜੀ।
ਅੱਛਾ ਜੀ, ਇਹ ਇਨਫੋਰਮੇਸ਼ਨ ਕਿਹਨੇ ਦਿੱਤੀ ਸੀਗੀ?
ਇਨਫੋਰਮੇਸ਼ਨ ਪਿੰਡ ਤੋਂ ਹੀ ਆਈ ਸੀਗੀ ਮੋਬਾਈਲ ਤੇ।
ਹਾਂਜੀ।
ਇਹਨਾਂ ਨੇ ਕਿਹਾ ਵੀ ਇੱਕ ਪ੍ਰਵਾਸੀ ਮਜ਼ਦੂਰ ਹੈ ਜੋ ਕਿ ਕਿਸੇ ਅੰਗਹੀਣ ਬੱਚੇ ਨਾਲ ਕੋਈ ਗਲਤ ਕੰਮ ਕਰਨ ਲੱਗਾ ਤੇ ਜਿਸ ਨੂੰ ਅਸੀਂ ਪੁੱਛ ਪੜਤਾਲ ਲਈ ਨਾਲ ਲਈ ਆ ਰਹੇ ਹਾਂ। ਥਾਣੇ ਜਾ ਕੇ ਇਹਦੀ ਪੁੱਛ ਪੜਤਾਲ ਕਰਦੇ ਹਾਂ, ਦੇਖਦੇ ਹਾਂ।
ਕੋਈ ਇਹਦੀ ਆਇਡੈਂਟੀਫਿਕੇਸ਼ਨ ਨਿਕਲੀ ਹੈ ਜੇਬ 'ਚ ਕੋਈ ਆਧਾਰ ਕਾਰਡ ਵਗੈਰਾ ਕੋਈ?
ਨਹੀਂ, ਆਇਡੈਂਟੀਫਾਈ ਕੋਈ ਕੁਛ ਨਹੀਂ, ਕੁਛ ਨਹੀਂ ਨਿਕਲੀ। ਇਹ ਵੀ ਕਹਿੰਦੇ ਵਿਹਲੇ ਘੁੰਮਦਾ ਸੀਗਾ ਜੀ ਇੱਥੇ ਕਾਫੀ ਚਿਰ ਤੋਂ। ਅੱਜ ਦੇਖਦੇ ਹਾਂ ਇਹਨੂੰ ਲਿਜਾ ਕੇ ਥਾਣੇ।
ਰਹਿੰਦਾ ਕਿੱਥੇ ਪਤਾ ਲੱਗਾ ਕੁਝ, ਰਹਿ ਕਿੱਥੇ ਰਿਹਾ?
ਰਹਿ ਰੂ ਦਾ ਕੁਛ ਵੀ ਨਹੀਂ ਪਤਾ ਲੱਗਿਆ ਜੀ। ਕਹਿੰਦੇ ਇਹਦੇ ਹੈ ਇਹ ਇਸੇ ਪਿੰਡ 'ਚ ਹੀ ਰਹਿੰਦਾ ਸੀਗਾ, ਬਾਗਪੁਰ 'ਚ।
ਪਿੰਡ ਬਾਗਪੁਰ ਦੇ ਸਰਪੰਚ ਨੇ ਦੱਸਿਆ ਕਿ
ਇਹ ਪ੍ਰਵਾਸੀ ਸੀਗਾ, ਇਹ ਉਹ ਸਾਹਮਣੇ ਕੁਆਟਰ 'ਚ ਰਹਿੰਦਾ ਆ। ਇਹਨੇ ਅੰਗਹੀਣ ਬੱਚੇ ਨੂੰ ਆਪਣੇ ਕ- ਦੂਜੇ ਘਰ ਵਿੱਚ ਕੁੰਡਾ ਖੋਲ੍ਹ ਕੇ ਅੰਦਰ ਜਾ ਕੇ ਮੂੰਹ ਕੁੱਟ ਕੇ ਲਿਆ ਕੇ ਉਹਨੂੰ ਕਬਰਾਂ ਦੇ ਵਿੱਚ ਲਿਜਾ ਕੇ ਉਹਨਾਂ ਗਲਤ ਕੰਮ, ਉਹਦੇ ਕੱਪੜੇ ਉਤਾਰੇ ਹੋਏ ਸੀ, ਗਲਤ ਕੰਮ ਕਰਨ ਲੱਗਾ ਸੀ ਉਹਦੇ ਨਾਲ। ਤੇ ਬਾਹਰ ਗੁਆਂਢਣ ਜਨਾਨੀ ਨੇ ਦੇਖਿਆ ਇਹਨੂੰ ਸਾਹਮਣੇ ਕਿ ਹਾਂ ਵੀ ਮੁੰਡਾ ਰੌਲਾ ਪਾ ਰਿਹਾ ਆ। ਰੌਲਾ ਪਾਉਣ ਤੋਂ ਬਾਅਦ ਸਾਰਾ ਮਹੱਲਾ ਇਕੱਠਾ ਹੋਇਆ। ਫਿਰ ਮੈਨੂੰ ਸਰਪੰਚ ਸਾਹਿਬ ਨੂੰ ਇਹਨਾਂ ਨੇ ਕੀਤਾ ਨੌ ਫੋਨ ਕੀਤਾ ਕਿ ਆ ਕੇ ਦੇਖੋ, ਇੱਥੇ ਆਹ ਕੰਮ ਹੋ ਰਿਹਾ। ਫਿਰ ਪੁਲਿਸ ਆ ਹੁਣ ਆਈ ਆ ਤੇ ਉਹ ਬੰਦੇ ਨੂੰ ਲੈ ਗਈ ਆ ਤੇ ਦੇਖਦੇ ਕੀ ਬਣਦੀ ਕਾਰਵਾਈ ਕਰਦੇ ਆ।
ਇਹ ਪਤਾ ਲੱਗਾ ਕਿੱਥੇ ਰਹਿਣ ਵਾਲਾ ਹੈ ਕਿ ਕਿੱਥੋਂ?
ਇਹ ਬਾਗਪੁਰ ਦਾ ਰਹਿਣ ਵਾਲਾ ਜੀ।
ਨਹੀਂ, ਪਿੱਛੋਂ ਕਿੱਥੇ ਦਾ ਰਹਿਣ ਵਾਲਾ, ਇੱਥੇ ਕਦੋਂ ਤੋਂ ਰਹਿ ਰਹੇ?
ਪਿੱਛੋਂ ਦੀ ਇੱਕ ਪ੍ਰੂਫ ਯਾਨੀ ਇਹਦੇ ਬੇਬੀ ਦੌੜ ਗਿਆ ਕੰਧ ਟੱਪ ਕੇ, ਮਾਂ ਵੀ ਦੌੜ ਗਈ ਜੀ, ਕੁਆਟਰ 'ਚ ਰਹਿੰਦੇ ਸੀਗੇ। ਕੁਆਟਰ ਮਾਲਕ ਕੋਲ ਪੁੱਛਿਆ ਆਪਾਂ, ਉਹ ਕਹਿੰਦੇ ਆਪਾਂ ਪ੍ਰੂਫ ਇਹਦੇ ਲਏ ਨਹੀਂ ਹੈਗੇ।
ਨਹੀਂ, ਉਹ ਇੰਨੀ ਦੇਰ ਦਾ ਰੌਲਾ ਪਿਆ, ਹਜੇ ਤੱਕ ਕਿ ਪ੍ਰੂਫ ਕਿਉਂ ਲੈ ਕੇ ਖੜਾ? ਪਿੰਡ ਵਿੱਚ ਕਿਹਾ ਜਾ ਰਿਹਾ ਕਿ
ਇਹ ਇਹ ਅਸੀਂ ਜੀ ਹੁਣ ਮਤਾ ਪਾਇਆ ਇੱਕ ਪੰਚਾਇਤ ਵਿੱਚ ਆਪਣੇ ਕਿ ਜਿੰਨੇ ਵੀ ਪ੍ਰਵਾਸੀ ਆ ਫੈਕਟਰੀਆਂ ਵਿੱਚ ਕੰਮ ਕਰਦੇ ਆ, ਉਹ ਪ੍ਰਵਾਸੀ ਸਾਰੇ ਆਪਣੇ ਫੈਕਟਰੀਆਂ ਵਿੱਚ ਰਹਿਣ, ਅ, ਫੈਕਟਰੀਆਂ ਵਿੱਚ ਰੱਖਣ ਆਪਣੇ ਪ੍ਰਵਾਸੀਆਂ ਨੂੰ। ਸਾਡੇ ਪਿੰਡਾਂ ਵਿੱਚ ਸਾਰੇ ਅਸੀਂ ਜਿਹੜੇ ਪ੍ਰਵਾਸੀ ਆ ਕੱਢ ਰਹੇ ਹਾਂ।
ਠੀਕ, ਕੀ ਨਾਮ ਆਪਣਾ ਜੀ?
ਮੇਰਾ ਨਾਮ ਮਨੀਸ਼ ਸੈਣੀ ਜੀ, ਬਾਗਪੁਰ ਤੋਂ ਸਰਪੰਚ।
ਹੁਸ਼ਿਆਰਪੁਰ ਤੋਂ ਅੰਕੁਸ਼ ਗੋਇਲ ਦੀ ਰਿਪੋਰਟ, Punjabi Jagran.